ਅੱਜ ਭਗਵੰਤ ਮਾਨ ਦਾ ਪੁਤਲਾ ਫੂਕਿਆ ਗਿਆ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਨੂੰ ਅਰੈਸਟ ਕੀਤਾ ਗਿਆ, ਅੱਜ ਸਾਡੇ ਪ੍ਰਦੇਸ਼ ਦੇ ਅਧਿਅਕਸ਼ ਸੁਨੀਲ ਜਾਖੜ ਜੀ ਨੂੰ ਅਰੈਸਟ ਕੀਤਾ ਗਿਆ। ਅਰੈਸਟ ਇਸ ਕਰਕੇ ਕੀਤਾ ਗਿਆ ਕਿ ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹਨਾਂ ਨੂੰ ਜਦੋਂ ਅਸੀਂ ਪੰਜਾਬ ਦੇ ਲੋਕਾਂ 'ਚ ਪਹੁੰਚਾਉਣਾ ਚਾਹਿਆ, ਕੈਂਪ ਲਗਾਏ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਤਕਲੀਫ ਹੋ ਗਈ। 3.5 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਕੁੱਟਿਆ, ਲੁੱਟਿਆ, ਇਸ ਤੋਂ ਸਿਵਾ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਤੇ ਜਦੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿਹੜੇ ਨੇ, ਜਿਹੜੀਆਂ ਨਰਿੰਦਰ ਮੋਦੀ ਦੀਆਂ ਸਕੀਮਾਂ ਨੇ, ਸੈਂਟਰ ਸਰਕਾਰ ਦੀਆਂ ਸਕੀਮਾਂ ਨੇ, ਉਹ ਘਰ ਘਰ 'ਚ ਪਹੁੰਚਾਉਣੀਆਂ ਚਾਹੀਦੀਆਂ ਨੇ ਵੀ ਸਾਡੇ ਕਿਸਾਨ ਵੀਰਾਂ ਨੂੰ ਉਹਦਾ ਲਾਭ ਪਹੁੰਚ ਸਕੇ, ਸਾਡੇ ਗਰੀਬ ਜਿਹੜੇ ਲੋਕ ਨੇ ਉਹਨਾਂ ਨੂੰ ਉਸ ਚੀਜ਼ ਦਾ ਲਾਭ ਪਹੁੰਚ ਸਕੇ। ਹਰ ਜਿਹੜੀ ਸਕੀਮ ਹੈ ਜਿਹੜੀ ਸਾਰੇ ਦੇਸ਼ ਦੇ ਵਿੱਚ ਅੱਜ ਲਾਗੂ ਹੋ ਚੁੱਕੀਆਂ ਨੇ ਔਰ ਪੰਜਾਬ ਵਿੱਚ ਲਾਗੂ ਨਹੀਂ ਹੋਈਆਂ, ਜਦੋਂ ਲਾਗੂ ਕਰਨ ਜਾ ਰਹੇ ਹਾਂ ਔਰ ਆਮ ਆਦਮੀ ਪਾਰਟੀ ਨੇ ਸਾਡੇ ਜਿਹੜੇ ਕੈਂਪ ਨੇ ਉਹ ਬੰਦ ਕਰਵਾਤੇ ਔਰ ਸਾਡੇ ਕਾਰਜਕਰਤਾ ਨੂੰ ਅਰੈਸਟ ਕਰ ਲਿਆ। ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਕਾਰਜਕਰਤਾ ਡਰਨ ਵਾਲਾ ਨਹੀਂ, ਨਾ ਪਰਚਿਆਂ ਤੋਂ ਡਰਨ ਵਾਲਾ ਹੈ, ਨਾ ਹੀ ਸਰਕਾਰ ਤੋਂ ਡਰਨ ਵਾਲਾ ਹੈ। ਤੇ ਮੈਂ ਉਸ ਪੁਲਿਸ ਅਫਸਰਾਂ ਨੇ ਜਿਨ੍ਹਾਂ ਨੇ ਇਹ ਧੱਕਾ ਕੀਤਾ ਹੈ, ਜਿਨ੍ਹਾਂ ਦੇ ਕਹਿਣ ਤੇ ਧੱਕਾ ਕੀਤਾ ਹੈ, ਉਹਨਾਂ ਨੂੰ ਕੰਨ ਖੋਲ੍ਹ ਕੇ ਸੁਣ ਲੈਣਾ ਚਾਹੀਦਾ ਹੈ, ਕਿਉਂਕਿ ਭਾਰਤੀ ਜਨਤਾ ਪਾਰਟੀ ਵਾਲਾ ਡਰਨ ਵਾਲਾ ਤੇ ਕੋਈ ਹੈ ਨਹੀਂ। ਤੁਹਾਡਾ ਮੁਕਾਬਲਾ ਡਟ ਕੇ ਕਰਾਂਗੇ ਔਰ ਇੱਕ ਸਾਲ, ਸਵਾ ਸਾਲ ਦੀ ਸਰਕਾਰ ਰਹਿ ਗਈ ਹੈ ਔਰ ਜਿਹੜਾ ਤੁਸੀਂ ਜ਼ੁਲਮ ਕਰ ਰਹੇ ਹੋ, ਇਹ ਚੋਰਾਂ ਦੇ ਕਹਿਣ ਤੇ, ਡਾਕੂਆਂ ਦੇ ਕਹਿਣ ਤੇ, ਲੁਟੇਰਿਆਂ ਦੇ ਕਹਿਣ ਤੇ, ਜਿਹੜੇ ਦੇਸ਼ ਦੇ ਵਿੱਚ, ਜਿਹੜੇ ਪੰਜਾਬ ਦੇ ਵਿੱਚ ਅੱਗ ਲਾਉਣਾ ਚਾਹੁੰਦੇ ਨੇ ਤੇ ਅੱਗੇ ਬਿਆਨ ਦਿੰਦੇ ਨੇ ਵੀ ਅਸੀਂ 27 ਦੀ ਸਰਕਾਰ ਬਣਾਉਣ ਵਾਸਤੇ ਅਸੀਂ ਪੰਜਾਬ ਦੇ ਵਿੱਚ ਕੁਝ ਵੀ ਕਰ ਸਕਦੇ ਹਾਂ, ਉਹਨਾਂ ਦੇ ਕਹਿਣ ਤੇ ਸਾਡੇ ਤੁਸੀਂ ਕਾਰਜਕਰਤਾ ਨੂੰ ਅੰਦਰ ਕੀਤਾ, ਉਹਨਾਂ ਦੇ ਕਹਿਣ ਤੇ ਤੁਸੀਂ ਸਾਡੇ ਜਿਹੜੇ ਕੈਂਪ ਬੰਦ ਕਰਵਾਏ। ਇਹ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਬਰਦਾਸ਼ਤ ਨਹੀਂ ਕਰੇਗਾ। ਇਹਦਾ ਜਵਾਬ ਮਿਲੇਗਾ, ਬਹੁਤ ਜਲਦੀ ਮਿਲੇਗਾ।
ਜੀ, ਜੋ ਤੁਹਾਨੂੰ ਜਿਵੇਂ ਪਤਾ ਹੈਗਾ ਕਿ ਅੱਜ ਦੇਬੀ ਜੀ ਦੇ ਦਫ਼ਤਰ ਭਗਵੰਤ ਮਾਨ ਜਿਹੜੇ ਆਪਣੇ ਮੁੱਖ ਮੰਤਰੀ ਨੇ, ਉਹਨਾਂ ਦਾ ਮਤਲਬ ਪੁਤਲਾ ਸਾੜਿਆ ਗਿਆ। ਇਹਦੇ ਪਿੱਛੇ ਰੀਜ਼ਨ ਤਾਂ ਤੁਹਾਨੂੰ ਪੂਰੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈਗਾ ਕਿ ਜਿਹੜੀ ਆਮ ਪਬਲਿਕ ਹੈ, ਉਹਨਾਂ ਦੀ ਸੇਵਾ ਕਰਨਾ ਵੀ ਇੱਕ ਤਰ੍ਹਾਂ ਗੁਨਾਹ ਹੋ ਗਿਆ। ਬੀਜੇਪੀ ਅਗਰ ਆਪਣੇ ਫਰਜ਼ ਨਿਭਾ ਰਹੀ ਹੈ, ਮੋਦੀ ਜੀ ਦੀ ਸਕੀਮਸ ਘਰ ਘਰ ਦੇ ਵਿੱਚ ਲੈ ਕੇ ਜਾ ਰਹੇ ਹਾਂ, ਤੇ ਇਹਦੇ ਵਿੱਚ ਕਿਹੜਾ ਵੱਡਾ ਗੁਨਾਹ ਹੋ ਗਿਆ? ਤਾਂ ਪਹਿਲੇ ਤੁਸੀਂ ਮੀਡੀਆ ਵਾਲੇ ਦੱਸ ਦਿਓ। ਤੇ ਉਸ ਦੇ ਵਿੱਚ ਅਸੀਂ ਅਗਰ ਕੈਂਪ ਲਗਾ ਰਹੇ ਹਾਂ, ਕਿਸੇ ਦੇ ਆਯੁਸ਼ਮਾਨ ਕਾਰਡ ਬਣਾ ਰਹੇ ਹਾਂ, ਜਨ ਧਨ ਸੇਵਾ ਦੀ ਸੇਵਾ ਕਰ ਰਹੇ ਹਾਂ, ਆਵਾਸ ਯੋਜਨਾ, ਹੋਰ ਵੀ ਕਾਫੀ ਤਰ੍ਹਾਂ ਦੀਆਂ ਲੋਕ ਭਲਾਈ ਦੀਆਂ ਜਿੰਨੀਆਂ ਵੀ ਸਕੀਮਸ ਨੇ ਘਰ ਘਰ ਦੇ ਵਿੱਚ ਪਹੁੰਚਾ ਰਹੇ ਹਾਂ, ਪ੍ਰੋਪਰ ਇੱਕ ਕੈਂਪ ਲਗਾ ਕੇ, ਤੇ ਉਸ ਦੇ ਵਿੱਚ ਆ ਕੇ ਪੁਲਿਸ ਧੱਕੇਸ਼ਾਹੀ ਕਰਕੇ ਸਾਡੇ ਬੀਜੇਪੀ ਦੇ ਵਰਕਰਸ ਨੂੰ ਉੱਥੋਂ ਕੈਂਪ ਤੋਂ ਉਠਾ ਰਹੀ ਹੈ। ਉਹਨਾਂ ਨੂੰ ਲੱਗ ਗਿਆ ਸੀ ਅਸੀਂ ਜੋ ਵੀ ਕਰ ਰਹੇ ਹਾਂ ਇਲੀਗਲ ਕਰ ਰਹੇ ਹਾਂ। ਸਭ ਤੋਂ ਪਹਿਲੇ ਭਗਵੰਤ ਮਾਨ ਦੀ ਸਰਕਾਰ ਨੂੰ ਇਹ ਯਾਦ ਦਿਲਾਣਾ ਚਾਹੂੰਗੀ ਕਿ ਇਹ ਜਿੰਨੀਆਂ ਸਕੀਮਸ ਨੇ, ਇਹ ਅਗਰ ਪੰਜਾਬ ਵਿੱਚ ਵੀ ਆਈਆਂ ਨੇ, ਸੈਂਟਰ ਗੌਰਮੈਂਟ ਦੀਆਂ ਸਕੀਮਸ ਨੇ। ਮੈਂ ਖੁਦ ਇੱਕ ਐਨਜੀਓ ਚਲਾਉਂਦੀ ਹਾਂ। ਐਨਜੀਓ ਦੇ ਵਿੱਚ ਅਗਰ ਕੋਈ ਬਿਮਾਰ ਬੰਦਾ ਵੀ ਆ ਜਾਂਦਾ ਹੈ, ਉੱਥੇ ਉਹਨਾਂ ਦੇ ਆਯੁਸ਼ਮਾਨ ਕਾਰਡ, ਜਿਹੜੇ ਹਸਪੀਟਲ ਐਲੀਜੀਬਲ ਸੀਗੇ ਆਯੁਸ਼ਮਾਨ ਕਾਰਡ ਚਲਾਉਣ ਲਈ, ਉਹ ਵੀ ਅੱਜ ਧੱਕੇ ਖਾ ਰਹੇ ਨੇ ਪੇਸ਼ੈਂਟਸ, ਕਿਉਂਕਿ ਆਯੁਸ਼ਮਾਨ ਕਾਰਡ ਐਕਸੈਪਟ ਨਹੀਂ ਕੀਤਾ ਜਾ ਰਿਹਾ ਕਿਸੇ ਵੀ ਹਸਪੀਟਲ ਦੇ ਵਿੱਚ। ਕਿਉਂ? ਕਿਉਂਕਿ ਇਹਦੇ ਪਿੱਛੇ ਸਾਫ਼-ਸਾਫ਼ ਆਪਣੀ ਜਿਹੜੀ ਪੰਜਾਬ ਸਰਕਾਰ ਹੈ, ਉਹਦਾ ਹੱਥ ਹੈ। ਹਰ ਇੱਕ ਇਨਸਾਨ ਮਰ ਰਿਹਾ ਕਿਉਂਕਿ ਉਹਨੂੰ ਸਕੀਮਸ ਨਹੀਂ ਮਿਲ ਰਹੀਆਂ। ਇਹ ਜਿੰਨੀਆਂ ਸਰਕਾਰਾਂ ਨੇ ਸਕੀਮਸ ਬਣਾਈਆਂ ਸੀ, ਇੱਕ ਗਰੀਬ ਇਨਸਾਨ ਲਈ ਬਣਾਈਆਂ ਸੀ, ਪਰ ਨਹੀਂ, ਆਮ ਪਾਰਟੀ ਨੂੰ ਇਸ ਚੀਜ਼ ਤੋਂ ਪ੍ਰੋਬਲਮ ਹੈ, ਕਿਉਂਕਿ ਅਸੀਂ ਬੀਜੇਪੀ ਦੀ ਜਿਹੜੀ ਸੇਵਾ ਹੈ ਜਨਤਾ ਤੱਕ ਨਾ ਪਹੁੰਚ ਜਾਏ ਤੇ 2027 ਉਹ ਧੋਖੇ ਨਾਲ ਜਿੱਤਣਾ ਚਾਹੁੰਦੇ ਹੈ। ਉਹਨਾਂ ਦੀ ਨਾਕਾਮੀਆਂ ਉਹਨਾਂ ਦੀ ਪਰੇਸ਼ਾਨੀਆਂ ਬਣ ਗਈਆਂ ਨੇ। ਇਸੀ ਲਈ ਅੱਜ ਅਸੀਂ ਭਗਵੰਤ ਮਾਨ ਦਾ ਪੁਤਲਾ ਸਾੜ ਕੇ ਇਸ ਚੀਜ਼ ਨੂੰ ਸਾਬਿਤ ਕੀਤਾ ਕਿ ਜੋ ਤੁਸੀਂ ਕਰ ਰਹੇ ਹੋ, ਇਹ ਧੱਕੇਸ਼ਾਹੀ ਬਿਲਕੁਲ ਨਹੀਂ ਚੱਲੇਗੀ।
ਅੱਜ ਦਾ ਜੋ ਪੁਤਲਾ ਫੂਕ ਦਾ ਜਿਹੜਾ ਪ੍ਰੋਗਰਾਮ ਸੀਗਾ, ਇਹ ਗੁਰਦੇਵ ਸ਼ਰਮਾ ਦੇਬੀ ਜੀ ਦੇ ਦਫ਼ਤਰ ਦੇ ਬਾਹਰ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਸੈਂਟਰਲ ਹਲਕੇ ਦੇ ਵਿੱਚ ਕੀਤਾ ਗਿਆ ਸੀ ਔਰ ਇਹ ਪ੍ਰੋਗਰਾਮ ਸਾਰੇ ਪੰਜਾਬ ਦੇ ਵਿੱਚ ਰੱਖਿਆ ਗਿਆ ਸੀ ਅੱਜ, ਜੋ ਕਿ ਇਹ ਨਿਕੰਮੀ ਸਰਕਾਰ ਨੇ ਕੱਲ੍ਹ ਇੱਕ ਸ਼ਰਮਨਾਕ ਘਟਨਾ ਜੋ ਵਾਪਰੀ ਹੈ ਕਿ ਜੋ ਬੀਜੇਪੀ ਦੇ ਕਾਰਿਆਕਰਤਾ ਪ੍ਰਧਾਨ ਮੰਤਰੀ ਜੀ ਦੀਆਂ ਜੋ ਸਕੀਮਾਂ ਸੀਗੀਆਂ, ਉਹ ਲੋਕਾਂ ਤੱਕ ਘਰ ਘਰ ਪਹੁੰਚਾ ਰਹੇ ਸੀ ਕੈਂਪ ਦੇ ਮਾਧਿਅਮ ਨਾਲ, ਉਹਨਾਂ ਨੂੰ ਉੱਥੋਂ ਅਰੈਸਟ ਕਰਕੇ ਥਾਣਿਆਂ ਦੇ ਵਿੱਚ ਬੰਦ ਕੀਤਾ ਗਿਆ। ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਦੀ ਸਰਕਾਰ ਨੂੰ ਕਿ ਬੀਜੇਪੀ ਦਾ ਕਾਰਿਆਕਰਤਾ ਕੋਈ ਡਰਨ ਵਾਲਾ ਕਾਰਿਆਕਰਤਾ ਨਹੀਂ ਹੈ। ਇਹ ਡਟ ਕੇ ਤੁਹਾਡੀ ਇਸ ਨਾਕਾਮੀ ਦਾ ਮੂੰਹ ਤੋੜ ਜਵਾਬ ਦੇਗਾ ਔਰ 2027 ਦੇ ਵਿੱਚ ਭਾਰੀ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇਗੀ। ਪ੍ਰਦਰਸ਼ਨ ਅੱਗੇ ਨਾਲੋਂ ਵੀ ਕੜੇ ਕੀਤੇ ਜਾਣਗੇ। ਜੋ ਸਾਡੇ ਕੈਂਪ ਹੈ, ਇਹ ਲਗਾਤਾਰ ਲੱਗਦੇ ਰਹਿਣਗੇ ਔਰ ਜੋ ਮੋਦੀ ਜੀ ਦੀਆਂ, ਜੋ ਪ੍ਰਧਾਨ ਮੰਤਰੀ ਜੀ ਦੀਆਂ ਲੋਕ ਹਿੱਤ ਦੇ ਵਿੱਚ ਨੀਤੀਆਂ ਨੇ, ਜੋ ਸਾਰੀਆਂ ਸਕੀਮਾਂ ਨੇ, ਜੋ ਕਿ ਪ੍ਰਧਾਨ ਮੰਤਰੀ ਜੀ ਦੀਆਂ ਕਿਸਾਨਾਂ ਲਈ ਸਕੀਮਾਂ ਨੇ, ਵਪਾਰੀ ਲਈ ਸਕੀਮਾਂ ਨੇ, ਕੋਈ ਆਪਣਾ ਕੰਮ ਖੋਲ੍ਹਣਾ ਚਾਹੁੰਦਾ ਉਹਦੇ ਲਈ ਲੋਨ ਸਕੀਮ ਹੈ, ਆਯੁਸ਼ਮਾਨ ਕਾਰਡ ਦੀ ਸਕੀਮ ਹੈ, ਹੋਰ ਵੀ ਕਈ ਤਰ੍ਹਾਂ ਦੀਆਂ ਇੱਦਾਂ ਦੀਆਂ ਸਕੀਮਾਂ ਨੇ, ਬੀਮੇ ਦੀਆਂ ਸਕੀਮਾਂ ਨੇ, ਇਹ ਸਭ ਲੋਕਾਂ ਤੱਕ ਪਹੁੰਚਾਈਆਂ ਜਾਣਗੀਆਂ। ਔਰ ਇੱਦਾਂ ਹੀ ਪ੍ਰਦਰਸ਼ਨ ਵੀ ਲੋੜ ਪਈ ਤੇ ਸਾਨੂੰ ਸੜਕਾਂ 'ਤੇ ਆ ਕੇ ਭਾਰਤੀ ਜਨਤਾ ਪਾਰਟੀ ਦਾ ਕਾਰਿਆਕਰਤਾ ਪ੍ਰਦਰਸ਼ਨ ਵੀ ਕਰਦਾ ਰਹੇਗਾ।
ਮੇਰਾ ਨਾਮ ਰਵੀ ਬੱਤਰਾ ਜੀ, ਮੈਂ ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ। ਅੱਜ ਸਾਡੇ ਰਜਨੀਸ਼ ਧੀਮਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਗੁਰਦੇਵ ਸ਼ਰਮਾ ਦੇਬੀ ਦੇ ਆਫਿਸ ਦੇ ਵਿੱਚ, ਗੁਰਦੇਵ ਸ਼ਰਮਾ ਦੇਬੀ ਦੇ ਅਧਿਅਕਸ਼ਤਾ ਦੇ ਵਿੱਚ ਅੱਜ ਅਸੀਂ ਪੁਤਲਾ ਫੂਕਿਆ ਆ ਭਗਵੰਤ ਮਾਨ ਦਾ। ਜਿਹੜਾ ਧੱਕਾ ਇਹਨਾਂ ਦਾ ਚੱਲਦਾ ਪਿਆ ਪੰਜਾਬ ਦੇ ਵਿੱਚ, ਇਹ ਗੱਲਾਂ ਕਰਦੇ ਬਦਲਾਵ ਦੀਆਂ, ਬੜੀਆਂ ਗੱਲਾਂ ਮਾਰਦੇ ਸੀ ਪਹਿਲਾਂ ਤਾਂ, ਹੁਣ ਜਦੋਂ ਆਪਣੀ ਵਾਰੀ ਆਈ ਹੈ, ਦੇਖੋ ਜੇ ਗਰੀਬਾਂ ਤੱਕ ਅਸੀਂ ਆਪਣੀ ਯੋਜਨਾਵਾਂ ਪਹੁੰਚਾ ਰਹੇ ਹਾਂ, ਗਰੀਬਾਂ ਨੂੰ ਫਾਇਦਾ ਪਹੁੰਚਾ ਰਹੇ ਹਾਂ, ਤੇ ਸਾਨੂੰ ਘਰਾਂ ਦੇ ਵਿੱਚ ਅਰੈਸਟ, ਜੇ ਕੋਈ ਪ੍ਰੋਗਰਾਮ ਹੋ ਰਿਹਾ ਉੱਥੇ ਅਰੈਸਟ, ਇਹ ਕੋਈ ਮਤਲਬ ਥੋੜ੍ਹੀ ਬਣਦਾ ਜੀ। ਭਗਵੰਤ ਮਾਨ ਜੀ, ਇਹ 5 ਸਾਲ ਬੀਤਣ ਲੱਗੇ, ਟਾਈਮ ਨਹੀਂ ਲੱਗਣਾ। ਤੇ ਆਪਣੇ ਵਾਲੇ ਨਾ ਫਿਰ ਗੱਲਾਂ ਨਾ ਮਾਰਿਓ, ਇਹ ਸਹਿਣ ਦੀ ਸ਼ਮਤਾ ਰੱਖਿਓ, ਫਿਰ ਜਦੋਂ ਤੁਹਾਡੇ ਨਾਲ ਕੁਝ ਹੋਣਾ ਫਿਰ ਜੀ।